ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੇ ਦੋ ਤੁਹਾਨੂੰ ਮੱਝਾਂ ਤੁਹਾਨੂੰ ਦਿਖਾਵਾਂਗੇ। ਇੱਕ ਆ ਨੀਲੀ ਦੀ ਝੋਟੀ ਤੁਹਾਨੂੰ ਦਿਖਾਉਣੀ ਆ, ਤਾਜੀ ਸੂਈ ਆ, ਜਿਹਦੇ ਮਗਰ ਨੀਲੀ ਦੀ ਕੱਟੀ ਬੜੀ ਪਿਆਰੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਵੀਡੀਓ ਸ਼ੁਰੂ ਕਰਨ ਦਾ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ, ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੋ, ਕਿਉਂਕਿ ਪੈਸੇ ਤੁਸੀਂ ਖਰਚਣੇ ਆ। ਤੁਹਾਡਾ ਵੀ ਫਰਜ਼ ਬਣਦਾ ਕਿ ਸਾਰੀਆਂ ਚੀਜ਼ਾਂ ਆਪ ਵੇਖ ਚਾਖ ਕੇ ਆਪਣੀ ਗਰੰਟੀ ਤੇ ਪਸ਼ੂ ਖੜਨ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਚਲੋ ਵਧੀਆ ਜੀ, ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਫਿਰ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ ਕਰੇ।
ਫੋਨ ਨੰਬਰ ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ ਜੀ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂਜੀ ਹਾਂਜੀ।
ਅੱਜ ਵੈਰਾਈਟੀ ਸਾਰੀ ਆ ਵੱਡੇ ਛੋਟੇ ਭਾ,
ਸਾਰੀ ਵੈਰਾਈਟੀ ਵੀਰ ਜੀ, ਵੱਡੀ ਤੋਂ ਲੈ ਕੇ ਛੋਟੀ ਤੱਕ ਤੇ ਨੀਲੀ ਰਾਵੀ ਤੋਂ ਲੈ ਕੇ ਤੇ ਕੱਟੀ ਤੱਕ।
ਨੀਲੀ ਰਾਵੀ ਵੀ ਕੱਟੀ ਮਗਰ ਹਨਾ।
ਹਾਂ ਹਾਂਜੀ, ਨੀਲੀ ਰਾਵੀ ਕੱਟੀ ਮਗਰ।
ਠੀਕ ਆ।
ਹਾਂਜੀ,
ਤੇ ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਇਹਨੂੰ ਵੀਰ ਜੀ ਪੰਦਰਾਂ ਦਿਨ ਹੋਏ ਜੇ ਮੈਂ ਮੱਝ ਸੂਈ ਨੂੰ, ਆ ਜੇ ਬੱਚਾ ਕੱਟਾ ਜੇ ਵੀਰ ਜੀ ਮਗਰ।
ਠੀਕ ਆ।
ਹਾਂਜੀ, ਦੁੱਧ ਵੀਰ ਜੀ ਇਹਦੇ ਕੋਲ ਜਿਹੜਾ ਪੱਕਾ ਜਿਹੜਾ ਕੰਡੇ ਵਾਲਾ ਲੀਟਰ ਵਾਲਾ ਹੋਊਗਾ ਨਾ, ਸੱਤ ਕਿਲੋ ਹੋਊਗਾ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ? ਸਹੀ ਸਹੀ। ਹਾਂ,
ਪਾਈਆ ਖੰਡ ਘੱਟ ਹੋ ਜੀ ਆਪਾਂ ਕਹਿ ਨਹੀਂ ਸਕਦੇ।
ਅੱਛਾ, ਪੱਕਾ ਦੁੱਧ ਹੈਗਾ ਆ।
ਹਾਂਜੀ, ਕੋਈ ਸਾਢੇ ਛੇ ਵੀਰ ਜੀ ਕਰਕੇ ਲਵੇ।
ਤੋਰੋ ਫਿਰ ਇੱਕ ਵਾਰੀ ਨਾ। ਬਾਕੀ ਚਲੋ ਕੱਦ ਕਾਠ ਠੀਕ ਹੈ ਇਹਦਾ।
ਹਾਂਜੀ, ਵੱਡੀ ਮੈਂ ਵੀਰ ਜੀ, ਪਲੀ ਪੁਲੀ ਬਹੁਤ ਜ਼ਿਆਦੀ ਆ। ਥਣ ਵੇਖੋ, ਥਣ ਵਿਖਾ ਦਿਓ ਮਾੜਾ ਜਿਹਾ, ਕਿੱਡਾ ਕੁਆਲਿਟੀ ਦਾ ਲੱਗਾ।
ਆਹ ਦੇਖ ਸਕਦੇ, ਲੈ ਜਾਓ ਜੀ।
ਬਾਕੀ ਵੀਰ ਜੀ ਹਾਈਟ 'ਚ ਬਹੁਤ ਆ, ਪਲੀ ਪੁਲੀ ਬਹੁਤ ਜ਼ਿਆਦੀ ਆ। ਮੈਂ ਜਿੰਨੀ ਵੀ ਹੈਗੀ ਵਜਨ ਵਜੂਦ 'ਚ, ਜਿੰਨੇ ਦੀ ਮਹੀਂ ਇਹ ਦੇ ਦੇਣੀ ਆ ਨਾ ਵੀਰ ਜੀ ਅੱਜ, ਇੰਨੇ ਦੀ ਕੋਈ ਪੰਜ ਛੇ ਮਹੀਨੇ ਚੋ ਕੇ ਨਾ ਫੰਡਰਾਂ ਦੇ ਭਾਅ ਦੇਣੀ ਅੱਜ ਮਹੀਂ, ਫੰਡਰਾਂ ਦੇ ਭਾਅ ਏ।
ਹਾਂਜੀ, ਠੀਕ ਹੈ ਜੀ।
ਹਾਂਜੀ, ਗਾਂ ਫੇਰ ਤੋਕੜ ਗੱਭਣ ਜਿਹੜੀ ਦਸ ਹਜ਼ਾਰ ਮੁਨਾਫਾ ਦਵੇ, ਤੋਕੜ ਗੱਭਣ ਮੱਝ ਦਵੇ ਦਸ ਹਜ਼ਾਰ ਮੁਨਾਫਾ ਅਗਲੇ ਨੂੰ, ਤੇ ਮਜ਼ਾ ਤਾਂ ਆਉਣਾ ਫਿਰ ਮੱਝ ਵੇਚਣ ਦਾ।
ਅੱਛਾ, ਅੱਜ ਇੰਨਾ ਭਾਅ ਜਾਇਜ਼ ਕਰ ਦੇਣਾ ਹੈ।
ਹਾਂ, ਇੰਨਾ ਭਾਅ ਜਾਇਜ਼ ਕਰ ਦੇਣਾ।
ਠੀਕ ਆ। ਤੇ ਕਿੰਨਾ ਫਿਰ ਮੁੱਲ ਕਿੰਨਾ ਕੁ
ਮਾੜਾ ਜਿਹਾ ਵੀਰ ਜੀ ਦਾ ਜਵਾਬ ਖਾ ਲਈਏ।
ਦਿਖਾ ਦਿਓ ਫਿਰ।
ਹਾਂਜੀ, ਆਹ ਵੇਖੋ ਵੀਰ ਜੀ, ਬਸ ਹੁਣ ਪਸਮੀ ਜੇ ਵੀਰ ਜੀ, ਮਾਸਾ ਨਹੀਂ ਉਦੋਂ ਡੋਕਾ ਡਾਕਾ ਪਾਇਆ ਥਾਂ 'ਚ।
ਤੇ ਮਿਲਦੀ ਦੋਵੇਂ ਟਾਈਮ ਕੱਟੇ ਤੇ ਜੇ? ਤੇ ਮਿਲਦੀ ਦੋਵੇਂ ਟਾਈਮ ਕੱਟੇ ਨਹੀਂ ਆ?
ਵੀਰ ਜੀ ਭਾਵੇਂ ਕੋਈ ਨਾ ਸੱਤ ਵਜੇ ਚੋ ਕੇ ਨਾ ਛੇ ਵਜੇ ਤੇ ਬਾਰਾਂ ਵਜੇ ਫੇਰ ਬੱਚਾ ਛੱਡ ਦੇ, ਜੇ ਮੈਂ ਬੱਚਾ ਵੀ ਨਾ ਲਵੇ ਬਾਰਾਂ ਵਜੇ ਤਾਂ ਵੀ।
ਅੱਛਾ ਅੱਛਾ, ਠੀਕ ਆ।
ਹਾਂਜੀ, ਕਿੱਡਾ ਸੋਹਣਾ ਕੱਢਿਆ।
ਆਹ ਦੇਖ ਸਕਦੇ ਜੀ।
ਹਾਂਜੀ, ਧਾਰ ਵੀ ਲੈਂਦੀ ਜੀ ਵੀਰ ਜੀ। ਬਾਕੀ ਠੰਡੀ ਬਹੁਤ ਜ਼ਿਆਦੀ ਵੀਰ ਜੀ ਮੱਝ।
ਠੀਕ ਹੈ ਜੀ।
ਹਾਂਜੀ,
ਠੀਕ ਆ।
ਵੇਖੋ ਵੀਰ ਜੀ, ਚਵਾਈ ਚ ਵੀ ਬਹੁਤ ਘੈਂਟ ਆ,
ਠੀਕ ਹੈ ਜੀ। ਦੱਸੀਏ ਫਿਰ ਮੁੱਲ ਇਹਦਾ ਆਪਾਂ।
ਚਵਾਈ ਚ ਵੀ ਬਹੁਤ ਜ਼ਿਆਦੀ ਆ ਵੀਰ ਜੀ। ਮੁੱਲ ਤੇ ਜਾਇਜ਼ ਹੀ ਕਰ ਦੇਣਾ ਵੀਰ ਜੀ। ਬਾਕੀ ਪਸਮ ਕੇ ਥਣ ਥੁਣ ਬਹੁਤ ਸੋਹਣਾ ਕੱਢਦੀ।
ਠੀਕ ਹੈ।
ਆਹ ਵੇਖੋ ਵੀਰ ਜੀ,
ਹਾਂ, ਦੇਖ ਸਕਦੇ।
ਵੇਂਸ ਵੇਖੋ ਵੀਰ ਜੀ ਕਿੰਨੀਆਂ। ਆਹ ਵੇਖੋ, ਮੈਂ ਵੀਰ ਜੀ ਵੱਡੀ ਆ ਦੁੱਧ ਵਾਲੀ, ਬਸ ਕਿਸੇ ਨੇ ਸਾਂਭੀ ਨਹੀਂ ਆ ਵੀਰ ਜੀ ਮੱਝ।
ਹਾਂਜੀ ਹਾਂਜੀ।
ਜਾ ਕੇ ਕੋਈ ਸੇਵਾ ਕਰ ਲੂਗਾ ਨਾ ਵੀਰ ਜੀ ਮੱਝ ਦੀ, ਤੇ ਇਹ ਵੀ ਚੰਗਾ ਦੁੱਧ ਚਵਾਈ ਜਾਊਗੀ।
ਤੇ ਕਿੰਨੇ ਦੀ ਫਿਰ ਜੱਸ ਨੋਈ?
ਜੱਸ ਨੂੰ ਹੀ ਮੁੱਲ ਤਾਂ ਕਰਦੇ ਪੰਤਾਲੀ ਹਜ਼ਾਰ, ਬਤਾਲੀ ਦੀ ਦੇ ਦਈਏ ਪੂਰੇ ਦੀ।
ਬਤਾਲੀ ਹਜ਼ਾਰ ਦੀ।
ਹਾਂਜੀ, ਤੁਸੀਂ ਕਰ ਦਿਓ ਵੀਰ ਜੀ,
ਕਰ ਦਈਏ ਵਿੱਚੋਂ ਛੋਟ ਛਾਟ ਹੋਰ? ਕਰ ਦੋ ਆਪ ਹੀ।
ਤੁਹਾਡੇ ਦੱਸਿਆ ਵੀਰ ਜੀ ਗੱਲ ਬੰਨੀ
ਚਾਲੀ ਦੇ ਦਈਏ।
ਧੱਕਾ ਜਾਣਾ ਇਹ ਚਾਲੀ ਦਾ।
ਕਿਹਦੇ ਨਾਲ?
ਹਾਂਜੀ, ਚਾਲੀ ਦਾ ਉਤਰਾ ਤੋਂ ਹੋਇਆ ਨਹੀਂ, ਸਾਡੇ ਨਾਲ ਹੀ ਹੋਣਾ ਗਾਹਕਾਂ ਨਾਲ ਤੇ ਗਾਹਕਾਂ ਗਾਹਕ ਨੂੰ ਤੇ ਜਿੰਨੀ ਚੀਜ਼ ਸਸਤੀ ਦਾਂ ਗਾਹਕ ਨੂੰ ਓਨਾ ਖੁਸ਼ ਹੋਣਾ।
ਕਿਹਦੇ ਨਾਲ? ਤੁਹਾਡੇ ਨਾਲ ਕਿ ਗਾਹਕਾਂ ਨਾਲ? ਠੀਕ ਆ, ਫਿਰ ਹੋਰ ਜਾਇਜ਼ ਕਰ ਦਈਏ।
ਹਾਂਜੀ ਵੀਰ ਜੀ, ਤੁਹਾਨੂੰ ਪਤਾ ਚਾਲੀ ਬਤਾਲੀ ਹਜ਼ਾਰ ਦੀ ਤੇ ਫੰਡਰ ਮੈਂ ਆ,
ਕੰਮ ਉਹੀ ਕਰੀਏ ਫਿਰ ਆਪਣਾ, ਜ ਅਠੱਤੀ ਅਠੱਤੀ ਵਾਲਾ ਚੱਲਦਾ ਹੁੰਦਾ ਜਿਹੜਾ ਅਠੱਤੀ ਵਾਲੇ ਰੇਟ, ਅਠੱਤੀ ਵਾਲਾ ਅਠੱਤੀ ਵਾਲਾ ਰੇਟ ਕੱਢਦੀ ਅੱਜ ਫੇਰ ਇੱਕ।
ਕਿਹੜਾ ਕਰ ਦਈਏ ਅਠੱਤੀ ਵਾਲਾ। ਇਹ ਨਹੀਂ ਜੇ ਪਰ ਅਠੱਤੀ ਵਾਲੀ, ਇਹ ਤੇ ਵਜਨ ਵਜੂਦ ਚ ਬੜੀ ਜੇ।
ਪਰ ਤੁਸੀਂ ਸਾਡੇ ਕੋਲ ਕੇ ਜਿੱਦ ਕਰਦੇ ਤੁਸੀਂ ਏਦਾਂ ਹੀ ਇਹ ਏਦਾਂ ਹੀ।
ਜਾਣਦੀ ਹੈ ਅਠੱਤੀ ਦੀ ਕੁਛ ਨਹੀਂ ਹੁੰਦਾ, ਹਰ ਵਾਰੀ ਕੋਈ ਨਾ ਕੋਈ ਪਾਈ ਦੀ ਅਠੱਤੀ ਹਜ਼ਾਰ ਦੀ।
ਪਰ ਵੀਰ ਜੀ ਚਲੋ ਬਚਣਾ ਤਾਂ ਨਹੀਂ ਜਲ ਪਾਣੀ, ਚਲੋ ਦੇ ਦਾਂਗੇ ਅਠੱਤੀ ਹਜ਼ਾਰ ਦੀ ਦੇ ਦਾਂਗੇ, ਕੋਈ ਨਹੀਂ, ਹੋਰ ਮਾਲ ਚੋਂ ਕਮਾਈ ਕਰ ਲਾਂਗੇ, ਹਜ਼ਾਰ ਹਜ਼ਾਰ ਕਹਿ ਕੇ ਕਿਸੇ ਕੋਲ ਲੈ ਲਾਂਗੇ।
ਅੱਛਾ, ਠੀਕ ਆ।
ਤੁਹਾਨੂੰ ਪਤਾ ਆਪਾਂ ਉਹ ਗੱਲ ਕਰਦੇ ਆ ਜਿੰਨੇ ਦੀ ਚੀਜ਼ ਦੇ ਦੇਣੀ ਆ, ਇਹ ਕਰੀਦਾ ਵੀ ਚਲੋ ਮੁਨਾਫਾ ਘੱਟ ਲੈ ਲਓ, ਗਾਹਕ ਨੂੰ ਚੀਜ਼ ਵਧੀਆ ਦੇ ਦਿਓ, ਉਹ ਦੱਸ ਕੇ ਦਿਓ।
ਠੀਕ ਆ। ਹਾਂਜੀ, ਜੋ ਚੀਜ਼ ਆ ਉਹੀ ਦੱਸ ਕੇ ਦਿਓ। ਦੁੱਧ ਛੇ ਆ ਛੇ ਦੱਸੋ, ਸੱਤ ਆ ਸੱਤ ਦੱਸੋ, ਜੋ ਵੀ ਆ।
ਹਾਂਜੀ ਹਾਂਜੀ ਹਾਂਜੀ। ਹੁਣ ਵੀਰ ਜੀ ਪਰਸੋਂ ਮੁਕਤਸਰ ਮਈਆਂ ਘੱਲੀਆਂ। ਹਾਂਜੀ, ਵੀਰ ਆਪਣੇ ਕੋਲ ਖੜਦਾ ਵਾ, ਉਹਨੂੰ ਦੋ ਚਾਰ ਮਈਆਂ ਦਈ ਦੀਆਂ ਵਾ ਹਫ਼ਤੇ ਬਾਅਦ।
ਹਾਂਜੀ। ਅੱਛਾ।
ਹਾਂਜੀ, ਤੇ ਇਹ ਵੀ ਜੋ ਹੈਗਾ ਉਹ ਦੱਸੋ, ਗਾਹਕ ਫੇਰ ਦੁਬਾਰਾ ਆਵੇ ਤੇ ਫੇਰ ਵੀਰ ਜੀ ਮਜ਼ਾ ਆ। ਇੱਕ ਵਾਰ ਤੇ ਹਰ ਕੋਈ ਆ ਜਾਊਗਾ, ਗਾਹਕ ਆਵੇ ਦੁਬਾਰਾ ਤੇ ਫੇਰ
ਹਾਂਜੀ ਹਾਂਜੀ। ਠੀਕ ਹੈ ਜੀ।
ਵੀਰ ਜੀ, ਇਹ ਮਹੀਂ ਦੱਸਾਂ ਕਿਉਂ ਭਾਣਾ ਹੀ ਦੇਣੇ, ਸੱਤ ਮਹੀਆਂ ਇਕੱਠੀਆਂ ਲਈਆਂ ਸੀ,
ਨਜ਼ਾਰਾ ਆਉਂਦਾ। ਸੱਤ ਮਈਆਂ
ਅੱਛਾ।
ਸੱਤਾਂ ਚ ਉਹ ਬਕਾਇਆ ਰਹਿੰਦਾ, ਅਸੀਂ ਆਖਿਆ ਚੱਲ ਦਈਏ ਕੰਮ ਵੱਧ ਘੱਟ ਕਰ।
ਇਕੱਠੀਆਂ ਲਈਆਂ ਤਦ ਪਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆਹ ਨੀਲੀ ਦੀ ਝੋਟੀ ਆ ਗਈ ਆ, ਤੇ ਮਗਰ ਨੀਲੀ ਦੀ ਕੱਟੀ ਆ ਇਹਦੇ।
ਵੇਖੋ ਵੀਰ ਜੀ ਨੀਲੀ। ਬਾਕੀ ਵੀਰ ਜੀ ਨੀਲੀ ਰਾਵੀ ਦੀਆਂ ਆਪਣੇ ਕੋਲ ਬਹੁਤ ਜ਼ਿਆਦੀਆਂ ਮੱਝਾਂ ਆਈਆਂ, ਪਰ ਆਹ ਸਿੰਗ ਸਾਰੇ ਪੱਖੋਂ ਹੀ ਮੈਂ ਚੰਗੀ ਆ।
ਹਾਂਜੀ ਹਾਂਜੀ।
ਬਾਕੀ ਸਿੰਗ ਸੁੰਗ ਵੇਖੋ ਕਿੱਡਾ ਛੋਟਾ ਲੱਗਾ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ ਮਈਆਂ ਬੜੀਆਂ ਹੁੰਦੀਆਂ ਰਹੀਆਂ, ਪਰ ਕਈਆਂ ਦੇ ਮਗਰ ਕਾਲੀਆਂ ਕੱਟੀਆਂ ਹੁੰਦੀਆਂ ਰਹੀਆਂ। ਹਾਂਜੀ, ਤੇ ਕਈਆਂ ਦੇ ਮਗਰ ਕੱਟੇ ਹੁੰਦੇ ਰਹੇ।
ਹਾਂਜੀ ਹਾਂਜੀ।
ਇਹਦੇ ਮਗਰ ਪਿਓਰ ਨੀਲੀ ਰਾਵੀ ਦੀ ਵੀਰ ਜੀ ਕੱਟੀ ਆ, ਵੀ ਪਿਓਰ ਨੀਲੀ ਰਾਵੀ ਦੀ ਆ।
ਤੋਰੋ ਫਿਰ।
ਹਾਂਜੀ, ਸੂਆ ਵੀਰ ਜੀ ਯਾਰ ਕੀ ਦੂਜਾ ਸੂਆ ਸੂਈ ਜੀ।
ਸੂਆ ਕਿੰਨਵਾਂ ਜੀ ਇਹਦਾ? ਸੂਆ ਦੂਸਰਾ ਸੂਈ ਆ।
ਬਾਕੀ ਝੋਟੀ ਚੰਗੀ ਆ, ਜਿੰਨੀ ਵੀ ਹੈਗੀ ਸੋਹਣੀ ਆ, ਗੁਲਾਬੀ ਨਾਸ, ਬਿੱਲੀਆਂ ਅੱਖਾਂ ਦੀ ਆ।
ਬਿੱਲੀਆਂ ਅੱਖਾਂ ਲਈ ਆ ਜਿਹੜੀ, ਤੇ ਆਹ ਕੱਟੀ ਆ ਜਿਹੜੀ ਇਹਦੇ ਮਗਰ,
ਕੱਟੀ ਮੜੀ ਵਿਖਾ ਦਿਓ। ਹਾਂਜੀ, ਪਿਓਰ ਨੀਲੀ ਧਾਰੀ ਵਿਖਾ ਦਿਓ ਮੜੀ ਜੀ,
ਆਹ ਦੇਖ ਸਕਦੇ ਜੀ। ਤੇ ਅੱਤਾ ਜਿਹਾ
ਆਹ ਨਿਸ਼ਾਨੀ
ਨਾੜੂ ਨਾਲ ਹੈ।
ਬੱਚਾ ਜਿਹੜਾ ਬਿਲਕੁਲ ਤੇ ਬਿਲਕੁਲ ਬਰਾਬਰ ਆ, ਜਿਹੜੇ ਅਗਲੇ ਪੈਰ ਓਨੇ ਹੀ ਆ, ਪਿਛਲੇ ਵੀ ਓਨੇ ਹੀ ਚਿੱਟੇ ਆ ਜਿਹੜੇ, ਤੇ ਅੱਖਾਂ ਬਿੱਲੀਆਂ ਜਿਹੜੀਆਂ ਇਹਦੀਆਂ ਵੀ, ਕੱਟੀ ਵੀ ਮਗਰ ਚੰਗੇ ਟੀਕੇ ਦੀ ਆ ਜਿਹੜੀ।
ਚਲੋ ਲੈ ਜਾ, ਤੋਰ ਦੋ ਫਿਰ,
ਬਾਕੀ ਵੀਰ ਜੀ ਹਵਾਨੇ ਦੀ ਬਣਾਵਟ ਵੇਖੋ ਕਿੱਡੀ ਸੋਹਣੀ ਹੈ।
ਲੈ ਜਾ।
ਹਾਂਜੀ।
ਸਫਾਈ ਚ ਆ ਜਿੰਨੀ ਵੀ ਆ। ਇਹ ਮਧਰੀ ਘੋਟੀ ਵਾਲੀ ਨੀਲੀ ਰਾਵੀ ਆ, ਜਿਹੜੀ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ। ਜ਼ਿਆਦੇ ਵੱਡੇ ਕੱਦ ਵਾਲੀ ਨਹੀਂ ਆ, ਜਿਹੜੀ ਆਮ ਜਿਹੜੀ ਬਾਰਡਰ ਦੀ ਜਿਹੜੀ ਨੀਲੀ ਰਾਵੀ ਹੁੰਦੀ ਆ।
ਬਾਕੀ ਵੀਰ ਜੀ ਛੋਟੇ ਸਿੰਗ ਦੀ ਆ।
ਆਹ ਦੇਖ ਸਕਦੇ।
ਅਸੀਂ ਤੇ ਉਦੋਂ ਵੀ ਵੀਰ ਨੂੰ ਕਈਆਂ ਵੀਰਾਂ ਨੂੰ ਆਖਿਆ ਸੀ ਵੀਡੀਓ 'ਚ ਵੀ ਨਾ ਨੀਲੀ ਰਾਵੀ ਲੱਭੇ ਤਾਂ ਬਸ ਫੋਨ ਕਰ ਦਿਆ ਕਰੇ ਵੀਰ।
ਠੀਕ ਹੈ ਜੀ,
ਹਾਂਜੀ। ਬਾਕੀ ਵੀਰ ਜੀ ਹਵਾਨੇ ਦੀ ਬਣਾਵਟ ਬਹੁਤ ਸੋਹਣੀ, ਚਵਾਈ ਚੁਈ ਬੜੀ ਘੈਂਟ ਲੱਗੀ ਮੈਂ। ਵੀਰ ਜੀ ਇਹਦੇ ਥੱਲੇ ਆਹ ਵੇਖ ਲਓ ਨਾੜੂ ਤੇ ਬੱਚਾ ਜੀ, ਬਿਲਕੁਲ ਸੱਜਰ ਸੂਈ ਹੈ ਮੈਂ। ਆਹ ਵੇਖ ਨਾੜੂ ਵਿਖਾ ਦਿਓ ਮਾੜਾ ਜਿਹਾ, ਬਿਲਕੁਲ ਸੱਜਰ ਸੂਈ ਆ, ਮਗਰ ਕੱਟੀ ਆ।
ਠੀਕ ਹੈ ਜੀ।
ਇਹਦੇ ਕੋਲ ਬੋਲਾ ਜਿਹੜਾ ਨੌ ਕਿਲੋ ਹੋਊਗਾ ਕੰਡੇ ਵਾਲਾ।
ਅੱਛਾ,
ਪਾਈਆ ਖੰਡ ਘੱਟ ਹੋ ਜੇ ਆਪਾਂ ਕਹਿ ਨਹੀਂ ਸਕਦੇ, ਆ ਵਿਖਾ ਦਿਓ ਮਾੜਾ ਹਵਾਨਾ।
ਠੀਕ ਆ।
ਬਾਕੀ ਪਾਈਆ ਖੰਡ ਘੱਟ ਹੋ ਜੇ, ਥਣ ਥੁਣ ਬਹੁਤ ਸੋਹਣਾ ਲੱਗਾ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਇਹਨੇ ਬਾਰਾਂ ਕਿਲੋ ਚਵਾਈ ਜਾਊਗਾ, ਕੋਈ ਸੇਵਾ ਕਰ ਲੂਗਾ। ਹੁਣ ਆਪਾਂ ਆਪਣੇ ਘਰ ਦਾ ਦੇਣਾ ਜਿਹੜਾ, ਬਾਅਦ ਹੀ ਕੋਈ ਵੀਰ ਜੀ ਸੇਵਾ ਨਾ ਕਰੇ ਆਖੇ ਇੰਨਾ ਚਵਾਇਆ ਨਹੀਂ ਆ।
ਠੀਕ ਆ। ਤੇ ਇਹਦਾ ਫਿਰ ਮੁੱਲ
ਦੁੱਧ ਹੈਗਾ ਸੇਵਾ ਦਾ। ਹੁਣ ਵੀਰ ਜੀ ਮੁੱਲ ਜਾਇਜ਼ ਹੀ ਕਰ ਦਈਏ।
ਕਿੰਨਾ?
ਬਾਕੀ ਵੀਰ ਜੀ ਵੇਖ ਲਓ, ਕਿਸੇ ਗੱਲੋਂ ਨਹੀਂ ਮੈਂ ਰਹੀ, ਜਿੰਨੀ ਵੀ ਹੈਗੀ ਆ ਸੋਹਣੀ ਆ। ਬਾਕੀ ਬਰੀਡ ਵੱਲੋਂ ਜਾਂ ਪਲੀ ਪੁਲੀ ਵੱਲੋਂ ਬਾਕੀ ਕੱਟੀ ਦਿੱਤੀ ਆ।
ਹਾਂਜੀ
ਹਾਂਜੀ।
ਹਾਂਜੀ।
ਹੁਣ ਜਾਇਜ਼ ਹੀ ਵੀਰ ਜੀ ਕਰ ਦਈਏ ਮੁੱਲ, ਤੇ ਜਿੰਨਾ ਕਹਿੰਦੀ ਉਹਨੇ ਦੀ ਵੇਚਦੇ, ਜਿੰਨਾ ਮੁੱਲ ਕਰੀਏ।
ਅੱਛਾ, ਠੀਕ ਆ,
ਜਿਹੜੇ ਵੀਰ ਨੂੰ ਪਰਖੇ ਉਹਨੇ ਆਪੇ ਲੈ ਜਾਣੀ ਆ।
ਠੀਕ ਆ।
ਪੂਰੇ ਸੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ, ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀ ਜੀ, ਛੋਟ ਕੋਈ ਨਹੀਂ, ਮੌਕੇ ਤੇ ਕਰ ਦਾਂਗੇ।
ਛੋੜ ਕਰ ਦੋਗੇ ਮੌਕੇ ਤੇ?
ਬਾਕੀ ਵੀਰ ਜੀ ਮਈਆਂ ਤੇ ਬੜੀਆਂ ਲੱਭ ਜਾਂਦੀਆਂ, ਪਰ ਆਹ ਚੀਜ਼ ਨਹੀਂ ਜੇ ਲੱਭਦੀ ਇੰਨੀ ਬਰੀਡ 'ਚ।
ਠੀਕ ਹੈ ਜੀ।
ਬਾਕੀ ਸਾਰੇ ਜਿੰਨੀ ਵੀ ਹੈਗੀ ਆ ਸਾਰੇ ਪੱਖੋਂ ਚੰਗੀ ਆ ਮੈਂ।
ਤੇ ਹੁਣ ਗਾਵਾਂ ਦਿਖਾਈਏ ਫਿਰ।
ਬਾਕੀ ਵੀਰ ਜੀ ਕੱਟੀ ਮਗਰ ਜਿਹੜੇ ਵੀਰ ਨੇ ਤਿਆਰ ਕਰ ਲਈ, ਦੋ ਨੀਲੀ ਰਾਵੀ ਦੇ ਪੀਸ ਬਣ ਜਾਣੇ ਆ।
ਠੀਕ ਆ।
ਹਾਂਜੀ।
ਤੇ ਆ ਜਿਹੜੀ ਗਾਂ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਥਣ ਇਹਦੇ ਦੇਖ ਸਕਦੇ ਲਾਗੇ ਤੋਂ।
ਇਹ ਵੀ ਠੰਡੀ ਧੀਰੀ ਵੀਰ ਜੀ।
ਠੀਕ ਆ।
ਹਾਂਜੀ।
ਤੇ ਕਿੰਨਵਾਂ ਸੂਆ ਜੇ ਇਹਦਾ?
ਇਹ ਵੀਰ ਜੀ ਪਹਿਲਾ ਸੂਆ ਐਤਕੀ ਸੂਈ ਜੀ, ਬਸ ਵੱਛੀ ਵੀਰ ਜੀ ਕਿਸੇ ਨੇ ਸਾਂਭੀ ਨਹੀਂ ਆ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਵੀਰ ਜੀ ਅੱਜ ਵੀਹ ਪੰਜੀ ਦਿਨ ਹੋ ਗਏ ਜੀ।
ਤੇ ਦੁੱਧ ਕਿੰਨਾ ਤਿਆਰ ਜੀ?
ਦੁੱਧ ਵੀਰ ਜੀ ਇਹਦੇ ਕੋਲ ਪੱਕਾ ਜਿਹੜਾ ਬਾਰਾਂ ਕਿਲੋ ਹੋਊਗਾ, ਕੋਈ ਗਿਆਰਾਂ ਕਿਲੋ ਵੀਰ ਜੀ ਕਰਕੇ ਲਵੇ।
ਅੱਛਾ, ਪੱਕਾ ਤਿਆਰ ਹੈ ਜਿਹੜਾ।
ਬਸ ਵੱਛੀ ਵੀਰ ਜੀ ਕਿਸੇ ਨੇ ਸਾਂਭੀ ਨਹੀਂ ਆ, ਸਾਂਭੀ ਹੁੰਦੀ ਤੇ ਤੁਹਾਨੂੰ ਪਤਾ ਦੁੱਧ ਨੇ ਚੰਗਾ ਵੱਛੀ ਵਿੱਚ ਚਮੂਣਾ ਹੈ।
ਖੋਲੋ ਹਾਂ ਫਿਰ, ਤੋਰ ਦੀ।
ਬਾਕੀ ਇਹ ਵੀ ਕੋਈ ਗਾਂ ਵੀਰ ਜੀ ਸੀਮਨ ਚੰਗਾ ਰਖਾ ਲੂਗਾ ਵੈੜ ਨੂੰ।
ਹਾਂਜੀ
ਬਾਕੀ ਵੈੜ ਬਰੀਡ ਵਾਲੀ ਆ। ਬਾਕੀ ਵੈੜ ਬਰੀਡ ਵਾਲੀ, ਕਿਸੇ ਨੇ ਸਾਰ ਨਹੀਂ ਪਾਈ ਵੀਰ ਜੀ ਵੈੜ ਦੀ ਆ।
ਹਾਂਜੀ ਹਾਂਜੀ। ਸੋਹਣੀ ਵੈੜ ਆ,
ਬਾਕੀ ਬੋਦੀ ਵਾਲੀ ਵੈੜ ਆ, ਜਿੰਨੀ ਵੀ ਹੈਗੀ ਸੋਹਣੀ ਸ਼ਕੀਨ ਵੈੜ ਆ।
ਕੱਦ ਕਾਠ ਚੰਗਾ ਵਾ, ਹੈਗੀ ਸਰੀਰੋਂ ਲਿੱਸੀ ਆ ਜਿਹੜੀ।
ਬਾਕੀ ਵੀਰ ਜੀ ਹਵਾਨੇ ਦੀ ਬਣਾਵਟ ਬਣਾਵਟ ਬਹੁਤ ਸੋਹਣੀ ਆ। ਕਈ ਵੀਰਾਂ ਦੀ ਡਿਮਾਂਡ ਹੁੰਦੀ ਪਿਓਰ ਚਿੱਟੀ ਵੈੜ ਹੋਵੇ।
ਠੀਕ ਹੈ ਜੀ।
ਹਾਂਜੀ ਹਾਂਜੀ। ਚਿੱਟਾਪਨ ਜ਼ਿਆਦਾ ਵੀਰ ਜੀ। ਹਾਂ ਵੇਖੋ ਫੇਸ ਫੂਸ ਦੀ ਬਿਊਟੀ ਵੇਖੋ ਕਿੱਡੀ ਸੋਹਣੀ ਹੈ।
ਚਲੋ ਲੈ ਜਾ ਫਿਰ।
ਬਾਕੀ ਹਵਾਨਾ ਵੇਖੋ ਵੀਰ ਜੀ, ਘੱਟ ਵਾਲਾ ਲੱਗਾ ਵੇਖੋ, ਕੰਪੈਕਟ ਹਵਾਨੇ ਦੀ ਹੈ ਵੀਰ ਜੀ। ਜਿਹੜੇ ਹਵਾਨੇ ਹੁਣ ਚੱਲਣ ਦੇ ਆ, ਜਿਹੜੇ ਵੈੜਾਂ ਨੂੰ ਆਉਂਦੇ ਟੀਕੇ ਲੱਗੀ ਟੀਕਿਆਂ ਵਾਲੇ ਆਉਂਦੇ ਨਾ, ਜਿਹੜੇ ਤੁਹਾਨੂੰ ਪਤਾ ਟੀਕੇ ਅੱਜ ਕੱਲ੍ਹ ਸੀਮਨ ਚੱਲਣ ਦੇ ਆ ਨਾ ਜਿਹੜੇ, ਉਹ ਹਵਾਨਾ ਲੱਗਾ ਵੈੜ ਨੂੰ।
ਠੀਕ ਹੈ। ਹਾਂਜੀ ਹਾਂਜੀ।
ਵੈੜ ਵੀਰ ਜੀ ਕਿ ਚੰਗੇ ਟਿਕਾਣੇ ਦੀ ਆ, ਬਸ ਸਾਂਭ ਨਹੀਂ ਹੋਈ ਵੈੜ ਦੀ, ਜਾ ਕੇ ਕੋਈ ਵੀਰ ਸਾਂਭ ਲੂਗਾ।
ਠੀਕ ਹੈ।
ਇਹ ਮਾਲਵੇ ਇਲਾਕੇ ਵੈੜਾਂ ਜਾਣੀਆਂ ਆ, ਤੇ ਚਲੋ ਇਹ ਵੀ ਉਧਰ ਤੁਹਾਨੂੰ ਪਤਾ ਪੱਠਾ ਚੰਗਾ ਆ, ਉਧਰ ਤੇ ਡਬਲ ਹੋ ਜਾਣੀ ਅਗਲੇ ਸੂਏ ਤੇ।
ਹਾਂਜੀ। ਠੀਕ ਆ। ਤੇ ਠੀਕ ਆ।
ਹਾਂਜੀ, ਵੈੜ ਦੇ ਹਿਸਾਬ ਨਾਲ ਤੇ ਵੀਰ ਜੀ ਕੁਝ ਵੀ ਨਹੀਂ ਜੇ ਮੁੱਲ ਕਰਨਾ ਜਿੰਨੀ ਬਰੀਡ 'ਚ ਆ।
ਕਿੰਨਾ ਕਰ ਦੇਣਾ ਹੈ?
ਚਾਲੀ ਦੀ ਦੇ ਦਈਏ।
ਚਾਲੀ ਦੇ ਨਾ ਦਈਏ, ਵਿੱਚੋਂ ਕਰ ਦਈਏ
ਹਾਂਜੀ, ਪੰਜ ਸੌ ਛੱਡ ਦਈਏ।
ਪੰਜ ਸੌ ਨਾ ਛੱਡੀਏ, ਦੋ ਹਜ਼ਾਰ ਛੱਡ ਦਈਏ, ਚਾਰ ਪੰਜ ਸੌ ਛੱਡ ਦਈਏ ਇਕੱਠੇ ਹੀ।
ਹਾਂਜੀ, ਅਠੱਤੀ ਦੀ, ਚਲੋ ਚਲੋ ਪੂਰੇ ਅਠੱਤੀ ਦੀ ਵੀਰ ਜੀ ਦੇ ਦਾਂਗੇ ਫਿਰ।
ਠੀਕ ਹੈ ਜੀ।
ਬਾਕੀ ਵੀਰ ਜੀ ਚੰਗੀ ਵੈੜ ਆ, ਜਿੰਨੀ ਵੀ ਹੈਗੀ ਸਫਾਈਆਂ ਜਾ ਕਿੱਲੇ ਤੇ ਬੱਝੀ ਵੀ ਫੱਬੂਗੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਹੈ ਜਿਹੜੀ।
ਜਰਸੀ ਕ੍ਰੋਸ ਹੈ ਵੀਰ ਜੀ, ਆ ਵੇਖੋ ਠੰਡੀ ਹੈ ਵੀ, ਆਹ ਵੇਖੋ ਠੰਡੀ, ਉਹੋ ਜੀ ਗੱਲ ਨਹੀਂ।
ਠੀਕ ਹੈ।
ਥਣ ਵੇਖੋ, ਕਈਆਂ ਵੀਰਾਂ ਦੀ ਡਿਮਾਂਡ ਹੁੰਦੀ ਜਰਸੀ ਕ੍ਰੋਸ ਵੈੜ ਹੋਵੇ।
ਹਾਂਜੀ।
ਹਾਂਜੀ, ਬੱਚਾ ਜੇ ਵੀਰ ਜੀ ਨੇ ਮਗਰ ਇਹ ਕੱਲ ਦੀ ਸੂਈ ਜੀ, ਆ ਵੇਖੋ ਗਿੱਲਾ ਨਾੜੂ ਜੀ।
ਤੇ ਇਹਦੇ ਮਗਰ ਤਾਜੀ ਸੂਈ ਹੈ ਜੇ, ਕੱਲ ਦੀ ਸੂਈ ਹੈ।
ਹਾਂਜੀ ਹਾਂਜੀ, ਗਿੱਲਾ ਨਾੜੂ।
ਤੋਰੋ ਫਿਰ ਇਹਨੂੰ ਵੀ। ਇਹ ਉਤਰਾ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਹੁਣ ਕੱਲ ਦੀ ਸੂਈ, ਇਹਦੇ ਥੱਲੇ ਬੋਲਾ ਹੀ ਹੋਣਾ ਜੇ ਛੇ ਹੋ ਜੇ ਸੱਤ ਹੋ ਜੇ।
ਠੀਕ ਆ।
ਹਾਂਜੀ, ਛੇ ਤੋਂ ਘੱਟ ਵੀ ਸਕਦਾ ਜੇ, ਕਿਉਂ ਵੀ ਹੁਣ ਖਰਾਕ ਦੇ।
ਤੇ ਕਿੰਨਾ ਉਤਰਾ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਵੀਰ ਜੀ ਇਹ ਬਾਰਾਂ ਕਿਲੋ ਚਵਾਈ ਜਾਊਗੀ, ਤੇਰਾਂ ਵੀ ਚਵਾ ਸਕਦੀ ਆ, ਵੱਧ ਵੀ ਚਵਾ ਸਕਦੀ ਆ, ਕਿਉਂ ਵੀ ਸਾਡੇ ਕੋਲ ਵੀ ਆਈ ਆ ਵੀਰ ਜੀ, ਅਸੀਂ ਵੀ ਹਜੇ ਬੱਚਾ ਹੀ ਕੱਢਿਆ ਹਿਸਾਬ ਨਾਲ ਇਹਨੇ।
ਬਾਰਾਂ ਤੇਰਾਂ ਦੇ ਲਾਗੇ ਜਿਹੜੇ ਕਿ। ਠੀਕ ਹੈ ਜੀ। ਤੇ ਬਾਕੀ ਇਹ ਆ ਵੀ ਕੱਦ ਕਾਠ ਚੰਗਾ ਵਾ ਉਤਰਾ।
ਹਾਂਜੀ,
ਲੈ ਜਾ।
ਬਾਕੀ ਫੇਸ ਫੂਸ ਬੜਾ ਬਿਊਟੀ ਜਿਹਾ ਵੀਰ ਜੀ, ਫੇਸ ਫੂਸ ਦੀ ਬੜੀ ਬਿਊਟੀ ਆ। ਬਾਕੀ ਇਹ ਚੀਜ਼ਾਂ ਥੋੜੀਆਂ ਠੰਡੀਆਂ ਧੀਰੀਆਂ ਘੱਟ ਲੱਭਦੀਆਂ, ਇਹ ਠੰਡੀ ਬਹੁਤ ਆ।
ਹਾਂਜੀ ਹਾਂਜੀ। ਤੇ ਇਹਦਾ ਫਿਰ ਮੁੱਲ
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ?
ਜੇ ਇਹਦੇ ਵੀਰ ਜੀ ਪੂਰੀ ਦੁੱਧ ਤੇ ਚੜ੍ਹ ਕੇ ਵੇਚੀਏ ਫਿਰ ਤੇ ਤੁਹਾਨੂੰ ਪਤਾ ਜਿੰਨੇ ਦੀ ਮਰਜ਼ੀ ਵੇਚ ਦਈਦੀ ਆ।
ਹਾਂਜੀ।
ਦੁੱਧ ਵੀਰ ਜੀ ਉਹਦੇ ਆਂਦੇ ਸਤਾਰਾਂ ਕਿਲੋ ਚੋਂਦੇ ਰਹੇ ਆ, ਹੁਣ ਤੇ ਵੀਰ ਜੀ ਦੁੱਧ ਤੇ ਹੈਗਾ ਸੇਵਾ ਦਾ।
ਅੱਛਾ। ਹਾਂਜੀ।
ਹਾਂਜੀ, ਹੁਣ ਵੀਰ ਜੀ ਮੁੱਲ ਜਾਇਜ਼ ਹੀ ਕਰ ਦਈਏ, ਮੁੱਲ ਕਰਨ ਨੂੰ ਵੀਰ ਜੀ ਜਿੰਨਾ ਮਰਜ਼ੀ ਕਰੀਏ, ਬਤਾਲੀ ਹਜ਼ਾਰ ਦੀ ਦੇ ਦਈਏ।
ਨਹੀਂ, ਬਤਾਲੀ ਦੀ ਨਹੀਂ ਜਾਣੀ, ਇਹ ਕਿੱਥੋਂ ਬਤਾਲੀ ਦੀ ਚੱਲ ਜਾਣੀ ਜੇ, ਇਹ ਚਾਲੀ ਅੰਦਰ ਜਾਣੀ ਜੇ।
ਚਲੋ ਪੂਰੇ ਚਾਲੀ ਦੇ ਦਈਏ ਫਿਰ,
ਨਹੀਂ, ਅੰਦਰ ਕਰੀਏ ਦੋ ਹਜ਼ਾਰ ਹੋਰ।
ਤੁਹਾਡੀ ਕਾਫੀ ਜਾਂਦੀ ਉੱਥੇ
ਚਲੋ ਅਠੱਤੀ ਦੀ ਦੇ ਦਾਂਗੇ ਵੀ ਵੀਰ ਜੀ। ਬਾਕੀ ਕੋਈ ਜੋੜਾ ਜੋੜਾ ਲੈ ਜਾਊਗਾ, ਮਾਨ ਤਾਨ ਕੋਈ ਨਹੀਂ ਕਰ ਦਾਂਗੇ।
ਠੀਕ ਹੈ। ਠੀਕ ਹੈ ਜੀ।
ਬਾਕੀ ਥੋੜਾ ਬਹੁਤਾ ਹੀ ਮਾਨ ਹੋਣਾ ਵੀਰ ਜੀ। ਬਾਕੀ ਵੀਰ ਭਰਾਵਾਂ ਨੂੰ ਪਤਾ ਬਾਹਰ ਸਾਰੀ ਕੋਈ ਵੀਡੀਓ ਵੇਖ ਕੇ, ਸਾਰੀਆਂ ਵੀਡੀਓ ਵੇਖ ਕੇ ਫਿਰ ਫੋਨ ਲਾਵੇ।
ਤੇ ਹੋਰ ਵੀ ਹੌਲਾ ਪਾ ਹੈਗਾ ਕੋਈ?
ਹੋਰ ਵੀ ਵੀਰ ਜੀ ਹੌਲੇ ਭਾਅ ਨਿੱਕੇ ਨਿੱਕੇ ਤੇ।
ਦਿਖਾਓ ਫਿਰ ਆਪਣੀ ਬੈਡ ਵੀ ਤੋਰੋ ਇੱਕ ਵਾਰੀ।
ਇਹ ਕਿੰਨੇ ਚਿਰ ਦੀ ਗੱਭਣ ਜੇ?
ਇਹ ਵੀਰ ਜੀ ਸਾਢੇ ਅੱਠਾਂ ਮਹੀਨਿਆਂ ਦੀ ਉਹਨਾਂ ਦੱਸਿਆ, ਪੰਦਰਾਂ ਕੁ ਦਿਨਾਂ ਦੇ ਖੜਦੀ ਆ। ਕੋਈ ਮਹੀਨੇ ਦੀ ਕੱਚੀ ਕਰਕੇ ਵੀਰ ਜੀ ਖੜਿਆ ਵਾ, ਲਾਏ ਪੈ ਗਈ ਆ।
ਮਹੀਨਾ ਤੇ ਮਹੀਨਾ ਮੰਨ ਕੇ ਖੜੇ ਕੋਈ ਹਨਾ।
ਆਹ ਵੇਖੋ ਵੀਰ ਜੀ, ਲਾਏ ਪਈ ਆ। ਹਾਂਜੀ ਹਾਂ, ਇਹ ਵਾਲੇ ਵੀਰ ਜੀ ਦੂਣੇ ਪੈਸਿਆਂ ਦੀ ਆ।
ਚਲੋ ਫਿਰ ਤੋਰੋ। ਹਾਂ
ਹੁਣ ਤੇ ਤੁਹਾਨੂੰ ਪਤਾ ਉਹਨੇ ਦੀ ਤੋਕੜ ਨਹੀਂ ਹੈ ਜਿੰਨੇ ਤੋਕੜਾਂ ਦੇ ਭਾਈ ਦੇ ਦੇਣੀ ਆ ਤੇ। ਬਾਕੀ ਵੀਰ ਜੀ ਪੂਰੀ ਤਿਆਰ ਹੁੰਦੀ ਤੇ ਜਰਸੀ ਕ੍ਰੋਸ ਵੈੜ ਆ। ਫੇਸ ਫੂਸ ਦੀ ਬਿਊਟੀ ਵੀਰ ਜੀ ਦੀ ਬਹੁਤ ਵਧੀਆ। ਵੇਖੋ ਨਿੱਕਾ ਨਿੱਕਾ ਕੰਨ ਲੱਗਾ,
ਠੀਕ ਹੈ, ਜਰਸੀ ਆ ਹਨਾ ਇਹ ਵੀ।
ਜਰਸੀ ਆ ਵੱਡੀ। ਬਸ ਇਹ ਵੀ ਦੋ ਬੋਰੀਆਂ ਟ੍ਰਾਂਸਲੇਸ਼ਨ ਦੀਆਂ ਪਾ ਦੇ ਵੀਰ ਜੀ।
ਬਾਕੀ ਇਹ ਆ ਜਾ ਕੇ ਕੋਈ ਟ੍ਰਾਂਜੈਕਸ਼ਨ ਇਹਨੂੰ ਪਾ ਦੇ ਕੁਛ, ਨਾਲੇ ਰਾਜੀ ਵੀ ਹੋ ਜਾਊਗੀ ਤੇ ਨਾਲੇ ਦਿਲ ਵੀ ਲਾ ਜਾਊਗੀ ਸੂਣ ਤੱਕਰ।
ਉਹ ਵੀ ਵੀਰ ਜੀ ਡਬਲ ਜਾਣਾ ਨਾ ਕੰਮ।
ਤੇ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਇਹ ਚਵਾਈ ਜਾਊਗੀ ਕੋਈ ਬਾਰਾਂ ਤੇਰਾਂ ਕਿਲੋ ਚਵਾਈ ਜਾਊਗੀ। ਪਿਛਲੀ ਵਾਰ ਬਾਰਾਂ ਕਿਲੋ ਇਹਨੇ ਦੁੱਧ ਚਵਾਇਆ ਜੀ, ਐਤਕੀ ਕੋਈ ਆਪਣੀ ਸੇਵਾ ਨਾਲ ਚਵਾਉਣਾ ਜੇ ਕਿਸੇ ਨੇ।
ਠੀਕ ਹੈ। ਤੇ ਇਹਦਾ ਤੇ ਮੁੱਲ ਇਹਦਾ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ, ਪੰਜੀ ਹਜ਼ਾਰ ਕਰ ਦਈਏ।
ਕਿੰਨਾ? ਪੰਜੀ ਹਜ਼ਾਰ।
ਹਾਂਜੀ,
ਕਰ ਦਈਏ ਵਿੱਚੋਂ ਛੋਟ ਛਾਟ ਹੋਰ
ਤਿੰਨ ਛੱਡ ਦਈਏ, ਬਾਈ ਦੇ ਦਈਏ।
ਬਾਈ ਹਜ਼ਾਰ ਦੀ।
ਬਾਕੀ ਵੀਰ ਜੀ ਠੰਡੀ ਧੀਰੀ ਵੈੜ ਹੈ, ਕੀ ਮਾੜਾ ਹੈ, ਵਾਧੇ ਵਾਂਦੀ ਆ।
ਠੀਕ ਹੈ, ਥੋੜਾ ਬਹੁਤਾ ਕੋਈ ਟ੍ਰਾਂਜੈਕਸ਼ਨ ਦੀ ਬੋਰੀ ਜੋਗੇ ਹੋਰ ਛੱਡ ਦਈਏ, ਪੂਰੇ ਵੀਹ ਦੀ ਦੇ ਦਈਏ।
ਹਾਂਜੀ, ਤੁਸੀਂ ਛੇੜਾ ਲਓ ਫਿਰ, ਧੱਕਾ ਹੋਣਾ ਜੀ ਵੀਹ ਦਾ।
ਨਹੀਂ ਧੱਕਾ ਨਹੀਂ ਹੁੰਦਾ।
ਚਲੋ ਕੋਈ ਨੀ, ਦੇ ਦਾਂਗੇ, ਦੇ ਦਾਂਗੇ।
ਅੱਛਾ ਚਲੋ ਦੇ ਦਾਂਗੇ ਵੀਰ ਜੀ, ਵੀਹ ਦੀ ਦੇ ਦਾਂਗੇ ਪੂਰੇ ਦੀ।
ਠੀਕ ਹੈ ਜੀ।
ਬਾਕੀ ਵੀਰ ਭਰਾ ਫੋਨ ਕਰਦੇ ਆਪਾਂ ਨੂੰ ਵੀ ਅਠੱਤੀ ਹਜ਼ਾਰ ਵਾਲਾ ਭਾ ਕਿੱਦਣ ਆਉਣਾ।
ਅੱਛਾ
ਅੱਜ ਅਠੱਤੀ ਵਾਲਾ ਵੀ ਪਾਤਾ ਜੇ, ਵੀਹ ਹਜ਼ਾਰ ਦੀ ਗਾਂ ਵੀ ਪਾਤੀ ਜੇ, ਤੇ ਅਠੱਤੀ ਅਠੱਤੀ ਹਜ਼ਾਰ ਦੀਆਂ ਗਾਵਾਂ ਵੀ ਹੀਰੇ ਵਰਗੀਆਂ ਪਾਤੀਆਂ ਜੇ।
ਅੱਛਾ ਅੱਛਾ, ਅੱਜ ਥੱਤੀ ਥੱਤੀ ਵਾਲਾ ਕੰਮ ਚਲਾਤਾ ਕਿ ਫੇਰ।
ਬਾਕੀ ਵੀਰ ਜੀ ਦੱਸਾਂ ਕੀ ਗੱਲ ਹੈ, ਭੈਣ ਭਰਾ ਥੋੜੀ ਜਿਹੀ ਸਲਾਹ ਕਰ ਲਿਆ ਕਰਨ ਘਰ।
ਅੱਛਾ
ਦੱਸਾਂ ਕੀ ਗੱਲ, ਨਾ ਟਾਈਮ ਸਾਡੇ ਕੋਲ ਹੁੰਦਾ ਤੇ ਨਾ ਅਗਲੇ ਕੋਲ ਹੁੰਦਾ, ਫਿਰ ਫੋਨ ਨੂੰ ਚੁੱਕਣੇ ਥੋੜੇ ਜਿਹੇ ਮੁਸ਼ਕਲ ਹੋ ਜਾਂਦੇ ਆ।
ਠੀਕ ਹੈ,
ਭੈਣ ਭਰਾ ਕਿਸੇ ਨਾਲ, ਚਾਚੇ ਨਾਲ, ਤਾਏ ਨਾਲ, ਡੈਡੀ ਨਾਲ, ਮੰਮੀ ਨਾਲ, ਜਿਹਦੇ ਨਾਲ ਸਲਾਹ ਕਰਨੀ ਕਰ ਲਿਆ ਕਰਨ ਤੇ ਫੇਰ ਫੋਨ ਕਰਿਆ ਕਰਨ, ਹੁੰਦਾ ਹੀ ਆ ਕਿਸੇ ਵੇਲੇ।
ਕਰਕੇ ਫਿਰ ਫੋਨ ਲਾਇਆ ਕਰਨ। ਠੀਕ ਹੈ ਜੀ। ਤੇ ਬਾਕੀ ਚਲੋ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।